ਕੋਮਲਪ੍ਰੀਤ ਕੌਰ।
ਤੇ ਕੀ ਅਪੀਲ ਕੀ ਕਰਨਾ ਚਾਹੁੰਦੇ ਤੁਸੀਂ?
ਸਾਡੇ ਘਰ ਦੇ ਹਾਲਾਤ ਬਹੁਤ ਮਾੜੇ ਆ। ਪਾਪਾ ਦੇ ਵੀ ਸੱਟ ਲੱਗੀ ਆ ਅਤੇ ਉਹ ਵੀ ਕਦੀ ਘਰ ਆ ਜਾਂਦੇ, ਕਦੀ ਨਹੀਂ ਆਉਂਦੇ। ਮੰਮਾ ਵੀ ਘਰਾਂ ਦਾ ਕੰਮ ਕਰਦੇ ਆ, ਕਦੀ ਰੋਟੀ ਖਾਈ ਦੀ ਆ, ਕਦੀ ਨਹੀਂ ਖਾਈ ਦੀ। ਸਾਡਾ ਘਰ ਸਾਰਾ ਛੱਤ ਵੀ ਡਿੱਗਣ ਵਾਲੀ ਆ, ਕੋਈ ਪਤਾ ਨਹੀਂ ਇਹ ਕਦੋਂ ਡਿੱਗ ਜੇ।
ਤੇ ਪਾਪਾ ਨੂੰ ਕੀ ਹੋਇਆ ਸੀ?
ਪਾਪਾ ਜੀ ਦਾ ਐਕਸੀਡੈਂਟ ਹੋਇਆ ਸੀ ਅਲਫਾ ਵਨ ਦੇ ਸਾਹਮਣੇ।
ਅੱਛਾ, ਕੀ ਕੰਮ ਕੀ ਕਰਦੇ ਪਾਪਾ ਤੁਹਾਡੇ?
ਉੱਥੇ ਉਹਨਾਂ ਦੇ ਪਾਪਾ ਪੀ ਓ ਪੀ ਦਾ ਕੰਮ ਕਰਦੇ ਆ।
ਤੇ ਇਸ ਟਾਈਮ ਹੁਣ ਤੁਹਾਡੇ ਪਾਪਾ ਕਿੱਥੇ ਨੇ? ਤੁਹਾਡਾ ਵਿਆਹ ਧਰਿਆ ਹੈ, ਕਿੱਥੇ ਹੈਗੇ ਨੇ?
ਇਹ ਪਾਪਾ ਦਾ ਪਤਾ ਨਹੀਂ ਕਿੱਥੇ ਆ, ਕਦੀ ਘਰ ਆ ਜਾਂਦੇ, ਕਦੀ ਨਹੀਂ ਆਉਂਦੇ। ਦਿਮਾਗੀ ਹਾਲਤ, ਸਿਰ 'ਚ ਸੱਟ ਲੱਗੀ ਉਹਨਾਂ ਦੀ।
ਅੱਛਾ। ਤੇ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਜੀ ਆਪਣੇ ਭਰਾਵਾਂ ਨੂੰ, ਸੰਸਥਾ ਜਿਹੜੀਆਂ ਇੱਥੇ ਅੰਮ੍ਰਿਤਸਰ ਦੇ ਵਿੱਚ ਹੈਗੀਆਂ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਸਾਰਿਆਂ ਨੂੰ ਇਹੋ ਕਹਿੰਦੀ ਹਾਂ ਕਿ ਮੇਰੀ ਮਦਦ ਕਰਨ, ਕਿ ਜੋ ਵੀ ਮੇਰੀ ਜ਼ਰੂਰਤਮੰਦ ਚੀਜ਼ਾਂ ਨੇ, ਮੇਰੀ ਮਦਦ ਹੋਵੇ ਅਤੇ।
ਹਾਂਜੀ, ਕੀ ਨਾਂ ਜੀ?
Sukhwant Kaur.
ਹਾਂਜੀ, ਕੀ ਮੁਸ਼ਕਲ ਆਈ ਹੈ ਤੁਹਾਨੂੰ ਜੀ?
ਇਸ ਤਰ੍ਹਾਂ ਕਿ ਬੇਟੀ ਦਾ ਵਿਆਹ ਰੱਖਿਆ ਹੋਇਆ ਅਤੇ ਮਤਲਬ ਕੋਈ ਸੁੱਝਣ ਨਹੀਂ ਦਿਆ, ਕੁਝ ਹੈਗਾ ਨਹੀਂ ਸਾਡੇ ਕੋਲ ਅਤੇ ਇਹਦੇ ਪਾਪਾ ਦਾ ਵੀ ਐਕਸੀਡੈਂਟ ਹੋ ਗਿਆ ਅਤੇ ਪਤਾ ਨਹੀਂ ਉਹ ਕਿੱਥੇ ਚਲ ਗਿਆ। ਬਹੁਤ ਪਰੇਸ਼ਾਨੀ ਪਈ ਆ ਔਰ ਮੈਂ ਮਤਲਬ ਘਰਾਂ ਦਾ ਕੰਮ ਕਰਦੀ ਹਾਂ, ਗੁਜ਼ਾਰਾ ਨਹੀਂ ਆ। ਥੋੜ੍ਹਾ ਬਹੁਤਾ ਲੈ ਕੇ ਆਉਂਦੀ ਹਾਂ, ਕਦੀ ਰੋਟੀ ਖਾਈ ਦੀ, ਨਹੀਂ ਵੀ ਖਾਈ ਦੀ। ਹਾਂਜੀ, ਇਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਦਾ ਹਾਲਾਤ ਸਾਡੇ ਘਰ ਵੀ ਇਸ ਤਰ੍ਹਾਂ ਮਤਲਬ ਡਿੱਗਣ ਵਾਲਾ ਹੋਇਆ ਵਾ। ਅਤੇ ਮੈਂ ਇਹੋ ਭੈਣ ਭਰਾ ਅਗਾੜੀ ਬੇਨਤੀ ਚਾਹੁੰਦੀ ਹਾਂ ਕਿ ਮੇਰੀ ਬੇਟੀ ਦਾ ਵਧੀਆ ਵਧੀਆ ਚਲੋ ਮਦਦ ਕੀਤੀ ਜਾਵੇ।
ਜਿਸ ਤਰ੍ਹਾਂ ਘਰ ਦੇ ਵਿੱਚ ਵਿਆਹ ਰੱਖਿਆ ਹੋਇਆ, ਛੇ ਤਰੀਕ ਨੂੰ ਤੁਸੀਂ ਲੜਕੀ ਦਾ ਵਿਆਹ ਦੱਸਦੇ ਪਏ ਹੋ ਤੇ ਘਰ ਦੀ ਛੱਤ ਵੀ ਡਿੱਗੀ ਹੋਈ ਆ, ਤੇ ਤੁਸੀਂ ਕੀ ਅਪੀਲ ਕਰਦੇ ਹੋ ਸਮਾਜ ਸੇਵੀ ਸੰਸਥਾ ਅੱਗੇ?
ਹਾਂਜੀ। ਹਾਂਜੀ। ਮੈਂ ਇਹੋ ਬੇਨਤੀ ਕਰਦੀ ਹਾਂ ਭੈਣ ਭਰਾਵਾਂ ਅਗਾੜੀ ਕਿ ਚਲੋ ਸਾਡੀ ਮਦਦ ਕੀਤੀ ਜਾਵੇ।
ਹਾਂਜੀ।
ਔਰ ਮੈਂ ਬਹੁਤ ਧੰਨਵਾਦ ਕਰਾਂਗੀ ਭੈਣ ਭਰਾਵਾਂ ਦਾ ਕਿ ਮੇਰੀ ਮਦਦ ਕਰਨ। ਔਰ ਮੈਂ ਇਹੋ ਚਾਹੁੰਦੀ ਹਾਂ ਕਿ ਮੇਰੀ ਬੇਟੀ ਦਾ ਵਧੀਆ ਵਧੀਆ ਵਿਆਹ ਜੇ ਮੈਂ ਇਹਨੂੰ ਆਪਣੇ ਘਰ ਤੋਰਦਾ।
ਕੁੜੀ ਕਿੰਨਾ ਪੜ੍ਹੀ?
ਕੁੜੀ ਦਸ ਪੜ੍ਹੀ, ਸਰਕਾਰੀ ਸਕੂਲ ਪਾਇਆ, ਨਹੀਂ ਪੜ੍ਹਾਇਆ ਗਿਆ ਅਗਾੜੀ, ਗਰੀਬੀ ਬਹੁਤ ਆ। ਔਰ ਇਹ ਮੇਰਾ ਘਰ ਆਪਣਾ ਵੀ ਨਹੀਂ, ਮਤਲਬ ਆਹ ਕਮਰਾ ਮੇਰੇ ਦੇਰ ਦਾ, ਮੇਰੇ ਕੋਲ ਰਹਿਣ ਨਹੀਂ ਲਿਆ। ਮੇਰਾ ਕਮਰਾ ਤਾਂ ਉੱਧਰ ਹੈਗਾ ਵਾ, ਮਤਲਬ ਉਹ ਵੀ ਡਿੱਗਣ ਵਾਲਾ, ਸਾਰਾ ਲੈਂਟਰ ਡਿੱਗਣ ਪਿਆ, ਸਾਰਾ ਸਮਾਨ ਇਸ ਤਰ੍ਹਾਂ ਪਿਆ, ਤੁਸੀਂ ਦੇਖਿਆ ਹੀ ਆ ਤੁਸੀਂ।
ਤੇ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਹੈ?
ਬਹੁਤ ਮੁਸ਼ਕਲ ਚੱਲ ਰਿਹਾ। ਅਸੀਂ ਤਾਂ ਕਿਸੇ ਵੇਲੇ ਰੋਟੀ ਵੀ ਨਹੀਂ ਖਾਂਦੇ, ਘਰ ਕੁਝ ਸੌਦਾ ਵੀ ਨਹੀਂ ਹੈਗਾ ਸਾਡੇ ਘਰ।
ਹਾਂਜੀ। ਹਾਂ।
ਹਾਂਜੀ।
ਤੇ ਘਰ ਦੇ ਵਿੱਚ ਆਮਦਨ ਦਾ ਸਾਧਨ ਕਿੰਨਾ ਕੁ ਰਹਿ ਗਿਆ?
ਬਸ ਇੱਦਾਂ ਹੀ ਚਾਰ ਪੰਜ ਇੱਦਾਂ ਚਾਰ ਪੰਜ ਸੌ ਤੱਕ।
ਉਹ ਜਿਹੜਾ ਕਮਰਾ ਵਿਖਾਇਆ, ਉਹ ਉਹ ਕਿਹਨਾਂ ਦਾ ਕਮਰਾ ਹੈ?
ਮੇਰੇ ਮੇ ਹਾਂਜੀ, ਉਹ ਮੇਰਾ ਕਮਰਾ ਜੇ ਉੱਧਰ ਮੈਂ ਰਹਿੰਦੀ ਸੀ। ਔਰ ਬੇ ਇੱਧਰ ਮੈਂ ਆਪਣੇ ਦੇਰ ਨੂੰ ਕਿਹਾ ਵੀ ਸਾਨੂੰ ਰਹਿਣ ਵਾਸਤੇ ਦੇ ਦਿਓ ਕਮਰਾ, ਸਾਰਾ ਸਮਾਨ ਵੀ ਉਹਦਾ ਹੀ ਆ, ਉਹਨਾਂ ਦਾ ਹੀ ਆ। ਬਹੁਤ ਮੁਸ਼ਕਿਲ ਅਸੀਂ ਰੋਟੀ ਪਾਣੀ ਕਰਦੇ ਇਸ ਕਮਰੇ 'ਚ।
ਹੁਣ ਤੁਸੀਂ ਕੀ ਮੰਗ ਕਰਦੇ ਜਿਹੜੀ ਆਮ ਜਨਤਾ ਏ ਜਾਂ ਸੰਸਥਾ ਜਿਹੜੀਆਂ ਦਾਨੀ ਸੱਜਣ ਹੈਗੇ ਅੰਮ੍ਰਿਤਸਰ ਦੇ ਵਿੱਚ?
ਅਸੀਂ ਇਹੋ ਚਾਹੁੰਦੇ ਹਾਂ ਕਿ ਚਲੋ ਸਾਡੀ ਭੈਣ ਭਰਾ ਮਦਦ ਕਰਨ। ਮੈਂ ਬਹੁਤ ਧੰਨਵਾਦ ਕਰਦੀ ਹਾਂ।
ਇੱਕ ਵਾਰੀ ਐਡਰੈਸ ਦੱਸ ਦਿਓ ਆਪਣੇ ਘਰ ਦਾ।
ਮਕਬੂਲਪੁਰੇ ਚੌਂਕ 'ਚ, ਮਹਿਤਾ ਰੋਡ।
ਤੇ ਕੋਈ ਮੋਬਾਈਲ ਨੰਬਰ ਤੁਹਾਡਾ ਹੈਗਾ ਤਾਂ ਉਹ ਵੀ ਬੋਲ ਦਿਓ।
ਸੱਤ ਪੰਜਾਹ ਅੱਸੀ ਜਾਂ ਤਿੰਨ ਨੌ ਤਿੰਨ ਛੇ ਸੱਤ ਸੱਤ ਪੰਜਾਹ ਅੱਸੀ ਜਾਂ ਤਿੰਨ ਨੌ ਤਿੰਨ ਛੇ ਸੱਤ।